ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਸੁਤ ਜਣੇ ਪਾਲਤੀ, ਰਾਖੈ ਨਦਰ ਮਝਾਰੇ, ਅੰਤਰ ਬਾਹਰੇ ਮੁਖੇ ਦੇ ਗਿਰਾਸੁ, ਖੇਨੂ ਖੇਨੂ ਪੋਚਾਰੇ। ਤਿਉ ਸਤਿਗੁਰ ਗੁਰ ਸਿੱਖ ਰਾਖਤਾ, ਹਰਿ ਪ੍ਰੀਤ ਪਿਆਰੇ। ਮੇਰੇ ਰਾਮ ਹਮ ਬਾਰਿਕ ਹਰਿ ਪ੍ਰਭ ਕੇ ਹੈ ਇਆਣੇ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਧਾ, ਜਿਨੇ ਹਰਿ ਉਪਦੇਸ ਦੇ ਕੀਏ ਸਿਆਣੇ। ਰਹਾਉ। ਜੈਸੀ ਗਗਨ ਫਿਰੰਤੀ ਊੜਤੀ, ਕਪਰੇ ਬਾਗੇ ਵਾਲੀ। ਓਹ ਰਾਖੈ ਚੀਤ ਪਿਛੈ ਵਿੱਚ ਬਚਰੇ, ਨਿਤ ਹਿਰਦੈ ਸਾਰੇ ਸਮਾਲੀ। ਤਿਉ ਸਤਿਗੁਰ ਸਿੱਖ ਪ੍ਰੀਤ ਹਰਿ ਹਰਿ ਕੀ, ਗੁਰ ਸਿੱਖ ਰਖੈ ਜੀਅ ਨਾਲੀ। ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਾਤੋ ਕੇਰੀ। ਕੋਈ ਜਾਣ ਹੋ ਮਾਸ ਕਾਤੀ ਕੈ ਕਿਛੁ ਹਾਥ ਹੈ, ਸਭ ਵਸਗਤ ਹੈ ਹਰਿ ਕੇਰੀ। ਤਿਉ ਸੰਤ ਜਨਾ ਕੀ ਨਰ ਨਿੰਦਾ ਕਰੇ, ਹਰਿ ਰਾਖੈ ਪੈਜ ਜਨ ਕੇਰੀ। ਭਾਈ ਮਤ ਕੋਈ ਜਾਣ ਹੋ ਕਿਸੀ ਕੈ ਕਿਛੁ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰ ਤੇ ਸਾਪ, ਸਭੂ ਹਰਿ ਕੈ ਵਸ ਹੈ। ਕੋਈ ਲਾਗੇ ਨ ਸਕੈ ਬਿਨੁ ਹਰਿ ਕਾ ਲਾਇਆ।
ਐਸਾ ਹਰਿ ਨਾਮ ਮਨੇ ਚੇਤੇ ਨਿਤ ਧਿਆਵ ਜਨ ਨਾਨਕ, ਜੋ ਅੰਤੀ ਅਵਸਰੇ ਲਏ ਛਡਾਇਆ। ਗਉੜੀ ਬੈਰਾਗਣ ਮਹੱਲਾ ਚੌਥਾ। ਜੇ ਸੋ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰਿ ਪਰਮ ਪਦ ਲਹੀਐ। ਮੇਰਾ ਸਤਿਗੁਰ ਪਿਆਰਾ ਕੇਤੁ ਬਿਧ ਮਿਲੈ। ਹਉ ਖੇਨੁ ਖੇਨੁ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਰਹਾਉ। ਕਰ ਕਿਰਪਾ ਹਰਿ ਮਿਲਿਆ, ਮੇਰਾ ਸਤਿਗੁਰ ਪੂਰਾ। ਇਛ ਪੁੰਨੀ ਜਨ ਕੇਰੀਆ, ਲੇ ਸਤਿਗੁਰ ਧੂਰਾ। ਹਰਿ ਭਗਤ ਦ੍ਰਿੜਾਵੈ, ਹਰਿ ਭਗਤ ਸੁਣੈ, ਤਿਸ ਸਤਿਗੁਰ ਮਿਲੀਐ। ਤੋਟਾ ਮੂਲ ਨ ਆਵਈ, ਹਰਿ ਲਾਭ ਨਿਤ ਦ੍ਰਿੜੀਐ। ਜਿਸ ਕਉ ਹਿਰਦੈ ਵਿਗਾਸ ਹੈ, ਭਾਉ ਦੂਜਾ ਨਾਹੀ। ਨਾਨਕ ਤਿਸ ਗੁਰ ਮੇਲੇ ਉਧਰੈ, ਹਰਿ ਗੁਣ ਗਾਵਹੀ। ਮਹੱਲਾ ਚੌਥਾ ਗਉੜੀ ਪੂਰਬੀ। ਹਰਿ ਦਇਆਲੇ ਦਇਆ ਪ੍ਰਭ ਕੀਨੀ, ਮੇਰੇ ਮਨ ਤਨ ਮੋਖੇ ਹਰਿ ਬੋਲੀ। ਗੁਰਮੁਖੇ ਰੰਗ ਭਇਆ ਅਤਿ ਗੂੜਾ, ਹਰਿ ਰੰਗੇ ਭੀਨੀ ਮੇਰੀ ਚੋਲੀ। ਆਪਣੇ ਹਰਿ ਪ੍ਰਭ ਕੀ ਹਉ ਗੋਲੀ। ਜਬ ਹਮ ਹਰਿ ਸੇਤੀ ਮਨ ਮਾਨਿਆ, ਕਰ ਦੀਨੋ ਜਗਤੁ ਸਭ ਗੋਲ ਅਮੋਲੀ।
ਰਹਾਉ। ਕਰਹੁ ਬਿਬੇਕੁ ਸੰਤ ਜਨ ਭਾਈ, ਖੋਜ ਹਿਰਦੈ ਦੇਖੇ ਟੰਢੋਲੀ। ਹਰਿ ਹਰਿ ਰੂਪ ਸਭ ਜੋਤਿ ਸਬਾਈ, ਹਰਿ ਨਿਕਟ ਵਸੈ ਹਰਿ ਕੋਲੀ। ਹਰਿ ਹਰਿ ਨਿਕਟ ਵਸੈ ਸਭ ਜਗ ਕੈ, ਅਪਰੰਪਰ ਪੁਰਖ ਅਤੋਲੀ। ਹਰਿ ਹਰਿ ਪ੍ਰਗਟ ਕੀਓ ਗੁਰ ਪੂਰੈ, ਸਿਰ ਵੇਚਿਓ ਗੁਰ ਪਹਿ ਮੋਲੀ। ਹਰਿ ਜੀ ਅੰਤਰ ਬਾਹਰ ਤੁਮ ਸਰਣਾਗਤੇ, ਤੁਮ ਵਡ ਪੁਰਖ ਵਡੋਲੀ। ਜਨ ਨਾਨਕ ਆਨ ਦਿਨੁ ਹਰਿ ਗੁਣ ਗਾਵੈ, ਮੇਲੇ ਸਤਿਗੁਰ ਗੁਰ ਵਿਚੋਲੀ। ਗਉੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ, ਜਗਦੀਸ਼ਵਰ ਪੁਰਖ ਵਿਧਾਤੇ। ਜੇ ਤੁਮ ਮਾਰਗੇ ਤੁਮ ਪ੍ਰੇਰ ਹੋ ਸੁਆਮੀ, ਤੇ ਤੁਮ ਮਾਰਗੇ ਹਮ ਜਾਤੇ। ਰਾਮ ਮੇਰਾ ਮਨ ਹਰਿ ਸੇਤੀ ਰਾਤੇ, ਸਤ ਸੰਗਤ ਮੇਲੇ ਰਾਮ ਰਸ ਪਾਇਆ। ਹਰਿ ਰਾਮੈ ਨਾਮੇ ਸਮਾਤੇ। ਰਹਾਉ। ਹਰਿ ਹਰਿ ਨਾਮ ਹਰਿ ਹਰਿ ਜਗ ਅਵਖਧ, ਹਰਿ ਹਰਿ ਨਾਮ ਹਰਿ ਸਾਤੇ। ਤਿਨ ਕੇ ਪਾਪ ਦੋਖ ਸਭੇ ਬਿਨਸੇ, ਜੋ ਗੁਰਮਤਿ ਰਾਮ ਰਸ ਖਾਤੇ। ਜਿਨ ਕਉ ਲਿਖ ਤੂੰ ਲਿਖੇ ਤੁਰ ਮਸਤਕੇ, ਤੇ ਗੁਰ ਸੰਤੋਖ ਸਰੇ ਨਾਤੇ। ਦੁਰਮਤੇ ਮੈਲ ਗਈ ਸਭ ਤਿਨ ਕੀ, ਜੋ ਰਾਮ ਨਾਮ ਰੰਗ ਰਾਤੇ।
ਰਾਮ ਤੁਮ ਆਪੇ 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 ਪ੍ਰਭੂ ਠਾਕੁਰ, ਤੁਮ ਜੇਵਡ ਅਵਰ ਨ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ, ਹਰਿ ਜਪੀਐ ਹਰਿ ਕਿਰਪਾ ਤੇ। ਗਉੜੀ ਪੂਰਬੀ ਮਹੱਲਾ ਚੌਥਾ। ਕਰਹੁ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰਿ ਸੇਤੀ ਰਾਚੇ। ਸਤਿਗੁਰ ਬਚਨ ਦਿਓ ਅਤਿ ਨਿਰਮਲ, ਜਪੇ ਹਰਿ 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 ਮਨ ਮਾਚੇ। ਰਾਮ ਮੇਰਾ ਮਨ ਤਨ ਬੇਧ ਲਿਓ ਹਰਿ ਸਾਚੇ। ਜਿਹ ਕਾਲ ਕੈ ਮੁਖੇ ਜਗਤ ਸਭ ਗ੍ਰਸਿਆ, ਗੁਰ ਸਤਿਗੁਰ ਕੈ ਬਚਨ ਹਰਿ ਹਮ ਬਾਚੇ। ਰਹਾਉ। ਜਿਨ ਕਾ ਪ੍ਰੀਤ ਨਾਹੀ ਹਰਿ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਤਿਨ ਕਉ ਜਨਮ ਮਰਣੁ ਆਤੇ ਭਾਰੀ, ਵਿੱਚ ਵਿਸਟਾ ਮਰੇ ਮਰੇ ਪਾਚੇ। ਤੁਮ ਦਇਆਲ ਸਰਣ ਪ੍ਰਤਿਪਾਲਕ, ਮੋਕਉ ਦੀਜੈ ਦਾਨ ਹਰਿ ਹਮ ਜਾਚੇ। ਹਰਿ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰੇ ਨਾਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹਹਿ ਤਾਚੇ। ਮੇਰਾ ਮਨ ਤਨ ਜੀਉ ਰਾਸੇ ਸਭ ਤੇਰੀ, ਜਨ ਨਾਨਕ ਕੇ ਸਾਹ ਪ੍ਰਭ ਸਾਚੇ। ਗਉੜੀ ਪੂਰਬੀ ਮਹੱਲਾ ਚੌਥਾ। ਤੁਮ ਦਇਆਲ ਸਰਬ ਦੁਖ ਭੰਜਨ, ਇਕ ਬਿਨਉ ਸੁਨ ਹੋ ਦੇ ਕਾਨੇ। ਜਿਸ ਤੇ ਤੁਮ ਹਰਿ ਜਾਣੇ ਸੁਆਮੀ, ਸੋ ਸਤਿਗੁਰ ਮੇਲੇ ਮੇਰਾ ਪ੍ਰਾਨੇ।
ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰੇ ਮਾਨੇ। ਹਮ ਮੂੜ ਮੁਗਧ ਅਸੁਧ ਮਤ ਹੋਤੇ, ਗੁਰ ਸਤਿਗੁਰ ਕੈ ਬਚਨ ਹਰੇ ਹਮ ਜਾਣੇ। ਰਹਾਉ। ਜਿਤਨੇ ਰਸ ਅਨ ਰਸ ਹਮ ਦੇਖੇ, ਸਭ ਤਿਤਨੇ ਫੀਕ ਫੀਕਾਨੇ। ਹਰਿ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਜਿਨ ਕਉ ਗੁਰ ਸਤਿਗੁਰ ਨਹੀਂ ਭੇਟਿਆ, ਤੇ ਸਾਕਤ ਮੂੜ ਦੀਵਾਨੇ। ਤਿਨ ਕੇ ਕਰਮ ਹੀਨ ਧੁਰ ਪਾਏ, ਦੇਖ ਦੀਪਕ ਮੋਹਿ ਪਚਾਨੇ। ਜਿਨ ਕਉ ਤੁਮ ਦਇਆ ਕਰ ਮੇਲ ਹੋ, ਤੇ ਹਰਿ ਹਰਿ ਸੇਵ ਲਗਾਨੇ। ਜਨ ਨਾਨਕ ਹਰਿ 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 ਜਾਪੇ ਪ੍ਰਗਟੇ, ਮਾਤੇ ਗੁਰਮਤਿ ਨਾਮੇ ਸਮਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।